ਹਾਂਜੀ, dreamhouse ਚੈਨਲ ਦੇਖ ਰਹੇ ਸਾਰੀ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਦੋਸਤੋ, ਇੱਕ ਵਾਰ ਫਿਰ ਤੇ ਇੱਕ ਨਵੇਂ ਮਕਾਨ ਦੀ ਵੀਡੀਓ ਨਾਲ ਹਾਜ਼ਰ ਹੋਏ ਆ। ਤੇ ਅੱਜ ਤੁਹਾਨੂੰ ਹਨਾ ਦੋ ਮਕਾਨ ਦੇਣੇ ਆ ਤੇ ਰੇਟ ਇੱਕ ਰੇਟ ਦੇ ਦੇਣੇ ਆ ਹਨਾ, ਪੂਰੀ ਘੈਂਟ ਡੀਲ ਦੇਣੀ ਆ। ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਤੇ ਇੱਕ ਵਾਰ ਹਨਾ ਪਹਿਲਾਂ ਚੈੱਕ ਕਰਾ ਦਿਓ, ਪਿੱਛੇ ਆਪਣੇ ਇੱਕ ਆਹ ਮਕਾਨ ਹੈ ਤੇ ਇੱਕ ਆਹ ਮਕਾਨ ਆ, ਠੀਕ ਹੈ। ਤੇ ਦੋਨਾਂ ਨੂੰ ਇੱਕ ਦੇ ਰੇਟ ਤੇ ਸੇਲ ਕਰ ਦੇਣਾ। ਤਾਂ ਵੀਡੀਓ ਪੂਰੀ ਘੈਂਟ ਹੋਣ ਵਾਲੀ ਹੈ, ਇਸ ਕਾਰਨ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਤੇ ਜਿਹੜਾ ਵੀਰ ਚੈਨਲ ਉੱਤੇ ਪਹਿਲੀ ਵਾਰੀ ਆ ਰਿਹਾ ਹੋਵੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦੀ ਬੈਲ ਵਾਲੀ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ, ਤਾਂ ਕਿ ਆਉਣ ਵਾਲੀ ਕਿਸੇ ਵੀਡੀਓ ਦੀ ਨੋਟੀਫਿਕੇਸ਼ਨ ਤੁਸੀਂ ਮਿਸ ਨਾ ਕਰੋ। ਤੇ ਅੱਜ ਜੀ ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਸਟਾਰਟ ਤੇ ਦਿਖਾਉਂਦੇ ਹਾਂ ਤੁਹਾਨੂੰ ਦੋਨੇ ਮਕਾਨ ਵੀ ਕਿਵੇਂ ਕਿਵੇਂ ਦੇ ਬਣੇ ਹੋਏ ਆ। ਪਹਿਲਾਂ ਆਪਣੇ ਕੁਝ ਇਸ ਤਰ੍ਹਾਂ ਦੀ, ਠੀਕ ਹੈ ਜੀ, ਬਾਹਰੋਂ ਐਂਟਰ ਹੀ ਆਪਣੇ ਕੁਝ ਇਸ ਤਰ੍ਹਾਂ ਦੇ ਡੋਰ ਲੱਗੇ ਨੇ ਫਰੰਟ ਤੇ, ਇਹ ਦੋਨੋਂ ਸਾਈਡ ਓਪਨਿੰਗ ਨੇ, ਬਾਹਰ ਨੂੰ ਵੀ ਖੁੱਲਦੇ ਆ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਣਾ ਪਾਰਕਿੰਗ ਏਰੀਆ ਆ ਜਾਂਦਾ, ਠੀਕ ਹੈ, ਨਿੱਕਾ ਜਿਹਾ ਪਾਰਕਿੰਗ ਏਰੀਆ। ਇਹ 'ਚ ਕਹਿੰਦੇ ਹਨਾ ਵੀ ਛੋਟੀ ਗੱਡੀ ਵਗੈਰਾ ਪਾਰਕ ਹੋ ਜਾਂਦੀ ਹੈ, ਜੇ ਮਰੂਤੀ ਵਗੈਰਾ ਟੇਢੀ ਆਪਣੀ ਹਨਾ ਦੂਸਰੀ ਸਾਈਡ ਲਾ ਕੇ ਟੂ ਵੀਲਰ ਤਾਂ ਤੁਸੀਂ ਜਿੰਨੇ ਮਰਜ਼ੀ ਕਰ ਲਓ, ਠੀਕ ਹੈ, ਕਾਫੀ ਸਪੇਸ ਆ। ਤੇ ਉਸ ਤੋਂ ਬਾਅਦ ਆਪਣਾ ਫਰੰਟ ਤੇ ਇੱਧਰ ਵਾਸ਼ਰੂਮ ਆ ਜਾਂਦਾ, ਠੀਕ ਹੈ ਜੀ। ਵਾਸ਼ਰੂਮ 'ਚ ਵੀ ਟਾਇਲ ਵਗੈਰਾ ਲੱਗੀ ਵੀ ਹੈ, ਠੀਕ ਆ। ਤੇ ਇਹ ਵੀ ਵਧੀਆ ਬਣਿਆ ਹੋਇਆ, ਉੱਪਰ ਗੀਜ਼ਰ ਦੀ ਫਿਟਿੰਗ ਵੀ ਹੈ, ਠੀਕ ਹੈ ਜੀ, ਗੀਜ਼ਰ ਵੀ ਲੱਗਿਆ ਹੋਇਆ। ਤੇ ਬਾਹਰ ਆਪਣਾ ਇੱਧਰ ਵਾਸ਼ ਬੇਸਿਨ ਆ ਤੇ ਨਾਲ ਇੱਥੇ ਵੀ ਹੈ ਨਾ ਟਾਇਲ ਵਗੈਰਾ ਇਹਨਾਂ ਲਵਾਈ ਵੀ ਆ। ਤੇ ਇਸ ਤੋਂ ਬਾਅਦ ਆਪਣੀ ਇੱਥੋਂ ਹੋ ਜਾਂਦੀ ਹੈ ਘਰ 'ਚ ਮੇਨ ਐਂਟਰੀ ਸਟਾਰਟ, ਠੀਕ ਹੈ ਜੀ। ਪਹਿਲਾਂ ਆਪਣੇ ਕੁਛ ਇਸ ਤਰ੍ਹਾਂ ਹੀ ਜਾਲੀ ਵਾਲੇ ਡੋਰ ਲੱਗੇ ਨੇ, ਠੀਕ ਹੈ, ਫਰੰਟ ਤੇ ਜਦੋਂ ਆਪਾਂ ਐਂਟਰ ਹੁੰਦੇ ਹਾਂ। ਉਸ ਤੋਂ ਬਾਅਦ ਆਪਣਾ ਲੋਬੀ ਏਰੀਆ ਆ ਜਾਂਦਾ, ਠੀਕ ਹੈ ਜੀ। ਇੱਥੇ ਕਾਫੀ ਏਰੀਆ ਮਤਲਬ ਸਪੇਸ ਹੈਗੀ। ਇੱਧਰਲੀ ਸਾਈਡ ਇਹਨਾਂ ਨੇ ਆਪਣਾ ਇੱਕ ਦੀਵਾਨ ਬੈੱਡ ਟਾਈਪ ਕਹਿ ਦਈਏ ਆਪਾਂ ਜਾਂ ਸਿੰਗਲ ਬੈੱਡ ਉਹ ਲਾਇਆ ਹੋਇਆ, ਠੀਕ ਹੈ। ਤੇ ਇੱਥੇ ਤਾਂ ਵੀ ਕਾਫੀ ਸਪੇਸ ਬਚ ਰਹੀ ਆ। ਤੇ ਉਸ ਤੋਂ ਬਾਅਦ ਜੇ ਆਪਾਂ ਇੱਧਰਲੀ ਸਾਈਡ ਦੀ ਗੱਲ ਕਰ ਲਈਏ ਹਨਾ, ਇੱਧਰ ਆਪਣਾ ਆ ਜਾਂਦਾ ਜੀ ਕਿਚਨ, ਠੀਕ ਆ। ਕਿਚਨ ਦਿਖਾ ਦਿਓ ਮਾੜਾ ਜਿਹਾ ਅੰਦਰੋਂ ਆ ਕੇ। ਕੱਪਬੋਰਡ ਬਣੇ ਹੋਏ ਆ, ਠੀਕ ਆ, ਸਾਈਡਸ ਤੇ ਵੀ ਟਾਇਲ ਲੱਗੀ ਵੀ ਆ ਤੇ ਆਪਣੀਆਂ ਸੈਲਫਾਂ ਪਈਆਂ ਵੀਆਂ। ਨੀਚੇ ਵੀ ਹੈ ਨਾ ਪੂਰੇ ਆਪਣੇ ਮਕਾਨ ਦੇ ਵਿੱਚ, ਠੀਕ ਆ, ਆਪਣਾ ਪੱਥਰ ਲੱਗਿਆ ਹੋਇਆ, ਠੀਕ ਆ, ਇੱਦਾਂ ਦਾ ਕੋਈ ਚੱਕਰ ਨੀਗਾ। ਤੇ ਉੱਪਰ ਵੀ ਦਿਖਾ ਦਿਓ, ਕਲਰ ਵਗੈਰਾ ਸਾਰਾ ਕੁਝ ਬਿਲਕੁਲ ਨਵਾਂ ਹੋਇਆ ਹੋਇਆ ਵਾ। ਤੇ ਸਾਈਡ ਤੇ ਵਿੰਡੋ ਇੱਧਰਲੀ ਸਾਈਡ ਹੈ ਨਾ, ਉਹ ਦਿਖਾ ਦਿਓ ਮਾੜੀ, ਕਾਰਨਰ ਵਿੰਡੋ ਜਿਹੜੀ ਹੁੰਦੀ ਅੱਜ ਕੱਲ੍ਹ ਦੇ ਆਪਣੇ ਕਹਿ ਦਈਏ ਨਾ ਮਾਡਰਨ ਕਿਚਨ 'ਚ, ਉਹ ਵੀ ਹੈਗੀ ਆ। ਤੇ ਉਸ ਤੋਂ ਬਾਅਦ ਜੇ ਆਪਾਂ ਇੱਧਰਲੀ ਸਾਈਡ ਦੀ ਗੱਲ ਕਰ ਲਈਏ ਤਾਂ ਇੱਧਰ ਆਪਣਾ ਹੁੰਦਾ ਆ ਪਹਿਲਾ ਬੈੱਡਰੂਮ ਆ, ਮਾੜੀ ਲਾਈਟ ਆ ਆਪਣਾ ਬੈੱਡਰੂਮ ਆ, ਠੀਕ ਹੈ ਜੀ। ਇਹ ਦਿਖਾ ਦਿਓ ਮਾੜਾ ਜਿਹਾ। ਇੱਧਰ ਵੀ ਹੈ ਨਾ ਇੱਕ ਆਹ ਵਿੰਡੋ ਛੱਡੀ ਵੀ ਆ ਇੱਧਰ ਆਪਣੇ, ਤੇ ਇੱਧਰਲੀ ਸਾਈਡ ਇੱਕ ਦਰਵਾਜ਼ਾ ਵੀ ਹੈ, ਠੀਕ ਹੈ ਜੀ। ਆਹ ਦੇ ਮਾੜਾ ਜਿਹਾ ਦਿਖਾ ਦਿਓ, ਇਹਦਾ ਉੱਧਰਲੀ ਸਾਈਡ ਹੈ ਨਾ ਗੇਟ ਖੁੱਲਦਾ ਵਾ। ਨਾਲ ਇਹਦੇ ਇੱਕ ਹੋਰ ਗਲੀ ਆ, ਮਤਲਬ ਦੋ ਰਾਹ ਲੱਗਦੇ ਨੇ, ਇੱਕ ਤਾਂ ਫਰੰਟ ਤੇ ਮੇਨ ਰੋਡ ਲੱਗਦਾ, ਇੱਕ ਨਾਲ ਗਲੀ ਲੱਗਦੀ ਆ, ਉਹ ਵੀ ਤੁਹਾਨੂੰ ਵੀਡੀਓ 'ਚ ਦਿਖਾਉਂਦੇ ਆ। ਤੇ ਬਾਕੀ ਹੈ ਨਾ ਕਮਰਾ ਚੈੱਕ ਕਰ ਲਓ ਵੀ ਵਧੀਆ ਖੁੱਲੇ ਡੁੱਲੇ ਸਾਈਜ਼ ਦਾ ਕਮਰਾ ਵਾ ਤੇ ਵਧੀਆ ਪੇਂਟ ਵਗੈਰਾ ਹੋਇਆ ਪਿਆ। ਉੱਪਰ ਵੀ ਦਿਖਾ ਦਿਓ ਹਨਾ, ਪੂਰਾ ਵਧੀਆ ਕੰਮ ਹੋਇਆ ਪਿਆ ਵਾ, ਇਦਾਂ ਦਾ ਕੋਈ ਇਸ਼ੂ ਨਹੀਂ ਗਾ। ਤੇ ਬਾਕੀ ਵੁਡਨ ਵਾਲੇ ਡੋਰ ਲੱਗੇ ਆਪਣੇ ਹਨਾ ਸਾਰੇ ਕਮਰਿਆਂ ਨੂੰ। ਤੇ ਆ ਜਾਓ ਜੀ ਇੱਧਰਲੀ ਸਾਈਡ, ਇੱਧਰ ਆ ਜਾਂਦੀ ਆਪਣਾ ਸੈਕੰਡ ਬੈੱਡਰੂਮ, ਠੀਕ ਹੈ। ਇਹਨੂੰ ਪਹਿਲਾਂ ਜਾਲੀ ਵਾਲਾ ਡੋਰ ਲੱਗਿਆ, ਬਾਅਦ ਚੋਂ ਆਪਣੇ ਵੁਡਨ ਨਾਲ ਲੱਗਿਆ, ਠੀਕ ਆ। ਇਹ ਬੈੱਡਰੂਮ ਵੀ ਹੈ ਨਾ ਕਾਫੀ ਖੁੱਲੇ ਡੁੱਲੇ ਸਾਈਜ਼ ਦਾ ਵਾ, ਇਹ 'ਚ ਡਬਲ ਬੈੱਡ ਲੱਗਿਆ ਹੋਇਆ ਤੇ ਬਾਕੀ ਕਲਰ ਵਗੈਰਾ ਇਹਨੂੰ ਪ੍ਰੋਪਰ ਹੋਇਆ ਵਾ, ਠੀਕ ਆ। ਤੇ ਜਿਹੜਾ ਆਹ ਵਾ ਹਨਾ ਮਾੜਾ ਮੋਟਾ, ਇਹ ਵੀ ਕਹਿੰਦੇ ਅਸੀਂ ਨਾ ਰੈਨੋਵੇਟ ਕਰਾ ਦਾਂਗੇ ਜਿੰਨਾ ਵੀ ਆ ਹੈਗਾ ਵਾ ਮਾੜਾ ਮੋਟਾ ਜਿੰਨਾ ਵੀ ਆ। ਬਾਕੀ ਉੱਦਾਂ ਕੋਈ ਵੀ ਹਨਾ ਇਦਾਂ ਦਾ ਇਸ਼ੂ ਨਹੀਂਗਾ, ਮਕਾਨ ਨਵੇਂ ਬਣੇ ਹੋਏ ਆ, ਠੀਕ ਆ। ਤੇ ਉੱਦਾਂ ਕਲਰ ਵਗੈਰਾ ਵਧੀਆ ਹੋਇਆ ਵਾ, ਮਤਲਬ ਜਿਹਨੇ ਵੀ ਹਨਾ ਖਰੀਦਣਾ ਵਾ ਉਹਨਾਂ ਨੂੰ ਹੋਰ ਪੈਸੇ ਲਾਉਣ ਦੀ ਲੋੜ ਨਹੀਂ ਪੈਣੀ, ਸਿੱਧਾ ਸਮਾਨ ਲਿਆਓ, ਸ਼ਿਫਟ ਹੋਵੋ ਤੇ ਆਪਦਾ ਰਹਿਣ ਲੱਗੋ, ਠੀਕ। ਤੇ ਹਨਾ ਸਮਰਸੀਬਲ ਵੀ ਲੱਗਿਆ ਹੋਇਆ, ਠੀਕ ਹੈ ਜੀ। ਤੇ ਮਤਲਬ ਕਿ ਆਪਾਂ ਨੂੰ ਮਤਲਬ ਇਦਾਂ ਦਾ ਵੀ ਕੋਈ ਇਸ਼ੂ ਨਹੀਂ ਆਉਣਾ ਵੀ ਪਾਣੀ ਵਗੈਰਾ ਦਾ ਜਾਂ ਫਿਰ ਹੋਰ, ਠੀਕ ਆ। ਬਾਕੀ ਰਜਿਸਟਰੀ ਵਾਲੀ ਜਗ੍ਹਾ ਤੇ ਇਹਦੇ ਨਾਲ ਹੀ ਇੱਕ ਹੋਰ ਮਕਾਨ ਆ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਵੀਡੀਓ 'ਚ। ਪਹਿਲਾਂ ਆਪਾਂ ਉੱਪਰ ਚੱਲ ਵੜਦੇ ਹਾਂ ਤੇ ਉੱਪਰੋਂ ਪਹਿਲਾਂ ਛੱਤ ਦਾ ਵਿਊ ਦਿਖਾ ਦਿੰਦੇ ਹਾਂ ਤੁਹਾਨੂੰ ਵੀ ਕਿਵੇਂ ਦਾ ਏਰੀਆ ਵਾ।
ਤਾਂ ਆਪਣੀਆਂ ਹਨਾ ਉੱਪਰ ਕੁਛ ਇਸ ਤਰ੍ਹਾਂ ਸਟੇਅਰਸ ਜਾ ਰਹੀਆਂ ਨੇ, ਠੀਕ ਹੈ ਜੀ। ਮਤਲਬ ਐਂ ਟੋਟਲੀ ਰੰਗ ਹੋਇਆ ਹੋਇਆ ਪੂਰੇ ਮਕਾਨ ਨੂੰ ਹੀ। ਇੱਧਰ ਵੀ ਦਿਖਾ ਦਿਓ ਮੂਹਰੋਂ, ਕੁਛ ਫਰੰਟ ਆਪਣਾ ਇਸ ਤਰ੍ਹਾਂ ਦਾ ਵਾ, ਠੀਕ ਆ। ਤੇ ਆ ਇੱਧਰਲੀ ਸਾਈਡ ਇਹਨਾਂ ਨੇ ਆਪਣਾ ਹਨਾ ਵਾਟਰ ਟੈਂਕ ਰੱਖਿਆ ਹੋਇਆ ਤੇ ਬਾਕੀ ਕੁਛ ਇਸ ਤਰ੍ਹਾਂ ਦਾ ਓਪਨ ਏਰੀਆ ਵਾ ਆਪਣਾ ਰੂਫ ਤੇ, ਠੀਕ ਹੈ ਜੀ, ਪੂਰਾ ਓਪਨ ਏਰੀਆ ਵਾ। ਸਾਈਡ ਤੇ ਦਿਖਾ ਦਿਓ, ਇੱਧਰਲੀ ਸਾਈਡ ਖੇਤ ਜਾ ਰਹੇ ਨੇ ਤੇ ਇਹ ਸਾਹਮਣੇ ਹਨਾ ਇੱਕ ਸੇਮ ਟਾਈਪ ਆ ਉਹ ਜਾ ਰਹੀ ਹੈ, ਠੀਕ ਆ। ਤੇ ਬਾਕੀ ਮੂਹਰੇ ਹਨਾ ਆਪਣਾ ਕੰਕਰੀਟ ਵਾਲਾ ਰੋਡ ਆ, ਇੱਧਰ ਦਿਖਾ ਦਿਓ। ਤੇ ਸਾਈਡ ਤੇ ਵੀ ਇਹਦੇ ਇੱਕ ਹਨਾ ਰਾਹ ਜਾ ਰਿਹਾ, ਕਹਿੰਦੇ ਇਹ ਵੀ ਮਤਲਬ ਅੱਗੇ ਜਾ ਕੇ ਕਨੈਕਟ ਹੋ ਜਾਣਾ ਵਾ, ਇਹ ਵੀ ਬਣਦਾ ਪਿਆ, ਤਾਂ ਇਹ 'ਚ ਵੀ ਆਪਣੀ ਇੰਟਰਲੋਕ ਵਗੈਰਾ ਲੱਗ ਜਾਣੀ ਹੈ। ਤੇ ਇਹ ਸਿੱਧਾ ਜਾ ਕੇ ਉਹ ਸਾਹਮਣੇ ਗੁਰਦੁਆਰਾ ਸਾਹਿਬ ਨੇ ਉਧਰ ਲਈ ਨੂੰ ਮਤਲਬ ਅਟੈਚ ਹੁੰਦਾ, ਠੀਕ ਹੈ ਜੀ। ਇੱਕ ਉਧਰ ਵੀ ਕਲੋਨੀ ਆ, ਉਹਦੇ ਨਾਲ ਸਿੱਧਾ ਅਟੈਚ ਹੁੰਦਾ ਵਾ। ਤੇ ਕੁਛ ਇਸ ਤਰ੍ਹਾਂ ਦਾ ਉੱਪਰਲਾ ਆਪਣਾ ਇੰਟਰਫੇਸ ਆ। ਤੇ ਹੁਣ ਤੁਹਾਨੂੰ ਦੂਜਾ ਮਕਾਨ ਦਿਖਾਉਂਦਾ ਜਿਹੜਾ ਇਹਨਾਂ ਨਾਲ ਦੂਜਾ ਵਾ। ਤਾਂ ਇੱਥੋਂ ਆਪਣੀ ਹਨਾ ਜਿਹੜਾ ਆਪਣਾ ਦੂਜਾ ਮਕਾਨ ਆ ਉਹਦੀ ਐਂਟਰੀ ਸਟਾਰਟ ਹੋ ਜਾਂਦੀ ਹੈ। ਇਹਨੂੰ ਵੀ ਕੁਛ ਇਸ ਤਰ੍ਹਾਂ ਦੇ ਡੋਰ ਲੱਗੇ ਨੇ ਆਪਣੇ, ਠੀਕ ਹੈ। ਇਹ ਬਾਹਰ ਨੂੰ ਓਪਨਿੰਗ ਨੇ, ਠੀਕ ਹੈ। ਤੇ ਉਸ ਤੋਂ ਬਾਅਦ ਆਪਣਾ ਦਿਖਾ ਦਿਓ, ਇੱਧਰ ਆ ਜਾਓ ਮਾੜਾ ਜਿਹਾ ਅੰਦਰ। ਆਹ ਕੁਛ ਪਾਰਕਿੰਗ ਏਰੀਆ, ਨਿੱਕਾ ਜਿਹਾ ਪਾਰਕਿੰਗ ਏਰੀਆ, ਠੀਕ ਹੈ। ਇੱਥੇ ਟੂ ਵੀਲਰ ਹੀ ਪਾਰਕ ਹੋਣੇ ਆ। ਤੇ ਆ ਇਹਨਾਂ ਨਾਲ ਹਨਾ ਆਪਣੇ ਇਹ ਮਤਲਬ ਦੋ ਭਰਾਵਾਂ ਦੇ ਘਰ ਨੇ, ਦੋਨਾਂ ਦੇ ਅਟੈਚ ਨੇ। ਤੇ ਆ ਇਹਨਾਂ ਨੇ ਵਿੱਚ ਆਉਣ ਜਾਣ ਲਈ ਆਪਣਾ ਰਾਹ ਛੱਡਿਆ ਹੋਇਆ, ਠੀਕ ਆ। ਉਸ ਤੋਂ ਬਾਅਦ ਆਪਣਾ ਇੱਥੋਂ ਐਂਟਰੀ ਸਟਾਰਟ ਹੁੰਦੀ ਹੈ, ਠੀਕ ਹੈ ਜੀ। ਉਦਾਂ ਹੀ ਸੇਮ ਪਹਿਲਾਂ ਜਾਲੀ ਵਾਲੀ ਡੋਰ ਲੱਗੇ ਨੇ ਆਪਣੇ। ਤੇ ਉਸ ਤੋਂ ਬਾਅਦ ਇੱਧਰਲੀ ਸਾਈਡ ਹੈ ਨਾ, ਇਹ ਮੈਂ ਤੁਹਾਨੂੰ ਦੱਸਦਾ, ਉਹ ਵਾਲੇ ਨਾਲ ਥੋੜੀ ਸਪੇਸ ਇੱਧਰ ਘੱਟ ਆ ਕਿਉਂਕਿ ਇਹ ਜਗ੍ਹਾ ਘੱਟ ਆ। ਇੱਧਰ ਆਪਣਾ ਲੌਬੀ ਏਰੀਆ ਵੀ ਆਪਾਂ ਨੂੰ ਛੋਟਾ ਮਿਲਦਾ ਵਾ। ਤੇ ਉਸ ਤੋਂ ਬਾਅਦ ਜੇ ਆਪਾਂ ਇੱਧਰਲੀ ਸਾਈਡ ਦੀ ਗੱਲ ਕਰ ਲਈਏ ਤਾਂ ਇੱਥੇ ਆਪਣਾ ਕਿਚਨ ਆ ਜਾਂਦਾ, ਸੇਮ ਜਿਵੇਂ ਉਹ ਵਾਲੇ ਮਕਾਨ 'ਚ ਆ। ਤੇ ਕਿਚਨ ਇਹ 'ਚ ਵੀ ਵਧੀਆ ਬਣਿਆ, ਕਪਬੋਰਡ ਵਗੈਰਾ ਬਣੇ ਨੇ ਹਨਾ, ਸੈਲਫ ਪਈਆਂ, ਟਾਈਲਸ ਵੀ ਲੱਗੀ ਆ ਤੇ ਕਾਰਨਰ ਵਿੰਡੋ ਵੀ ਹੈਗੀ ਆ। ਤੇ ਬਾਕੀ ਉੱਦਾਂ ਸਹੀ ਆ, ਮਤਲਬ ਕਿ ਨਾਰਮਲ ਸਾਈਜ਼ ਦਾ ਜਿੱਦਾਂ ਕਿਚਨ ਹੋਣਾ ਚਾਹੀਦਾ ਉੱਦਾਂ ਹੈਗਾ ਵਾ। ਤੇ ਆ ਜੀ ਫਿਰ ਤੁਹਾਨੂੰ ਅੱਗੇ ਦਿਖਾਉਂਦੇ ਹਾਂ ਹੁਣ। ਤੇ ਇਸ ਤੋਂ ਬਾਅਦ ਹਨਾ ਜੀ ਆਪਣੀ ਸਟਾਰਟਿੰਗ ਹੁੰਦੀ ਹੈ, ਮਤਲਬ ਮੇਨ ਐਂਟਰੀ ਇੱਥੋਂ। ਤੇ ਇਹ 'ਚ ਵੀ ਪਹਿਲਾਂ ਜਾਲੀ ਵਾਲੇ ਡੋਰ ਲੱਗੇ, ਉਸ ਤੋਂ ਬਾਅਦ ਵੁਡਨ ਵਾਲੇ ਲੱਗੇ ਆ। ਤੇ ਇੱਧਰ ਨਾ ਮਤਲਬ ਕਿ ਉਵੇਂ ਆਪਣਾ ਇਹਦੇ ਨਾਲ ਆਪਾਂ ਰੂਮਸ 'ਚ ਡਿਵਾਈਡ ਆ, ਇਹਨਾਂ ਨੇ ਪੂਰਾ ਇੱਕ ਉਹ ਮਤਲਬ ਹਾਲ ਟਾਈਪ ਵਾਂਗੂ ਇਹਨੂੰ ਰੂਮ 'ਚ ਕਨਵਰਟ ਕੀਤਾ ਹੋਇਆ। ਇੱਧਰ ਇਹਨਾਂ ਨੇ ਇੱਕ ਬੈੱਡ ਲਾਇਆ ਹੋਇਆ, ਇੱਕ ਇੱਧਰ ਲਾਇਆ ਹੋਇਆ ਤੇ ਇੱਧਰ ਇਹਨਾਂ ਨੇ ਆਪਣਾ ਬੈਠਣ ਲਈ ਹਨਾ ਸੋਫੇ ਵਗੈਰਾ ਲਾ ਕੇ ਉੱਦਾਂ ਦਾ ਆਪਣਾ ਪਾਰਟੀਸ਼ਨ ਅਲੱਗ ਤੋਂ ਡਿਵਾਈਡ ਕੀਤਾ ਹੋਇਆ। ਤੇ ਇੱਧਰਲੀ ਸਾਈਡ ਦੀ ਗੱਲ ਕਰ ਲਈਏ ਤਾਂ ਇੱਧਰ ਇਹਨਾਂ ਨੇ ਆਪਣਾ ਵਾਸ਼ ਬੇਸਿਨ ਵਗੈਰਾ ਲਾਇਆ ਹੋਇਆ, ਠੀਕ ਹੈ, ਤੇ ਬਾਕੀ ਐਕਸਟਰਾ ਸਮਾਨ ਰੱਖਿਆ ਹੋਇਆ। ਤੇ ਉੱਪਰ ਵੀ ਆਪਣੇ ਇੱਧਰ ਦਿਖਾ ਦਿਓ ਮਾੜਾ ਜਿਹਾ, ਇੱਧਰਲੀ ਸਾਈਡ ਵੀ ਹੈ ਨਾ ਸਟੋਰੇਜ ਏਰੀਆ ਹੈਗਾ ਵਾ ਤੇ ਉਹ 'ਚ ਵੀ ਆਪਾਂ ਆਪਦਾ ਕਾਫੀ ਕਾਫੀ ਸਮਾਨ ਮਤਲਬ ਸਟੋਰ ਕਰ ਸਕਦੇ ਹਾਂ। ਤੇ ਕਲਰ ਵਗੈਰਾ ਹਨਾ ਉਹੀ ਮਕਾਨ ਵਾਂਗੂ ਇਹਨੂੰ ਪੂਰਾ ਘੈਂਟ ਹੋਇਆ ਪਿਆ ਵਾ, ਮਤਲਬ ਰੈਨੋਵੇਟ ਨਹੀਂ ਕਰਵਾਉਣਾ ਪੈਣਾ ਆਪਾਂ ਨੂੰ। ਤੇ ਆ ਜਾਓ ਜੀ, ਤੇ ਆਹ ਆਪਣਾ ਅਟੈਚ ਵਾਸ਼ਰੂਮ ਆ, ਠੀਕ ਹੈ ਜੀ ਇਹਦਾ। ਇਹ 'ਚ ਵੀ ਦੇਖ ਲਓ ਟਾਇਲ ਵਗੈਰਾ ਪੂਰੀ ਹਨਾ ਸਿਰੇ ਤੱਕ ਲੱਗੀ ਹੋਈ ਆ ਤੇ ਵਧੀਆ ਬਣਿਆ ਹੋਇਆ ਇਹ ਵੀ, ਤੇ ਨੀਚੇ ਵੀ ਟਾਇਲ ਲੱਗੀ ਹੋਈ ਆ। ਤੇ ਬਾਕੀ ਆਪਣੇ ਦੋਨੇ ਮਕਾਨਾਂ 'ਚ ਹੈ ਨਾ ਪੂਰਿਆਂ 'ਚ ਇਹਨਾਂ 'ਚ ਮਤਲਬ ਆਹ ਪੱਥਰ ਦਾ ਕੰਮ ਸਾਰੇ 'ਚ ਹੋਇਆ ਵਾ, ਇਹ ਵੀ ਮਾੜਾ ਜਿਹਾ ਦਿਖਾ ਦਿਓ। ਤੇ ਆਜੋ ਤੁਹਾਨੂੰ ਇਹਦੇ ਵੀ ਹਨਾ ਛੱਤ ਤੇ ਲੈ ਚੱਲਦੇ ਆ ਤੇ ਉੱਪਰ ਦਾ ਕੀ ਵਿਊ ਆ ਹਨਾ, ਤੇ ਬਾਕੀ ਜਿਹੜੀ ਵੀ ਗੱਲਬਾਤ ਆ ਉਹ ਸਾਰੀ ਤੁਹਾਨੂੰ ਉੱਥੇ ਦਿਖਾਉਂਦੇ ਆ। ਤਾਂ ਆਹ ਆਪਣਾ ਹਨਾ ਜਿਹੜਾ ਦੂਸਰਾ ਆਪਾਂ ਮਕਾਨ ਦਿਖਾਇਆ ਤੁਹਾਨੂੰ, ਉਹਦੀ ਇਹ ਹਨਾ ਰੂਫ ਦਾ ਵਿਊ ਹੈ। ਇਹ 'ਚ ਵੀ ਵਾਟਰ ਟੈਂਕ ਇਹਨਾਂ ਨੇ ਅਲੱਗ ਤੋਂ ਲਗਾਇਆ ਹੋਇਆ। ਇੱਧਰਲੀ ਸਾਈਡ ਇਹਨਾਂ ਨੇ ਨਾ ਨੈਚੁਰਲ ਲਾਈਟ ਥੱਲੇ ਜਾਣ ਲਈ ਹਨਾ ਆਪਣਾ ਆਹ ਵੀ ਲਵਾਇਆ ਹੋਇਆ ਵਾ, ਆਪਾਂ ਕਹਿ ਦਈਏ ਇਹਨਾਂ ਨੂੰ ਸ਼ੀਟ ਹੀ ਹੁੰਦੀ ਹੈ ਜਿਹੜੀ ਆਪਣੀ, ਤੇ ਇਹਨਾਂ ਨੈਚੁਰਲ ਲਾਈਟ ਨੀਚੇ ਜਾਂਦੀ ਆ। ਤੇ ਬਾਕੀ ਜੇ ਆਪਾਂ ਜਗ੍ਹਾ ਦੀ ਗੱਲ ਕਰ ਲਈਏ, ਠੀਕ ਹੈ, ਜਗ੍ਹਾ ਇਹ ਜਿਹੜੀ ਆਪਾਂ ਦੋਨੇ ਘਰਾਂ ਦੀ ਹੈ ਹਨਾ, ਇਹਨੂੰ ਮਿਲਾ ਕੇ ਦੇਖੀਏ ਤਾਂ ਇਹ 3 ਵਿਸਵੇ ਤੋਂ ਜ਼ਿਆਦਾ ਜਗ੍ਹਾ ਵਾ, ਠੀਕ ਹੈ।
ਤੇ ਜੇ ਆਪਾਂ ਉਧਰਲੇ ਇਕੱਲੇ ਮਕਾਨ ਦੀ ਗੱਲ ਕਰ ਲਈਏ ਜੀ, ਉਹਦੀ ਹੈਗੀ ਆਪਣੀ 1.75 ਵਿਸਵੇ ਜਗ੍ਹਾ, ਠੀਕ ਆ। ਤੇ ਬਾਕੀ ਆ ਵੀ ਡੇਢ ਕੁ ਦੇ ਨੇੜੇ ਤੇੜੇ ਹੋਊਗੀ, ਠੀਕ ਆ। ਰਜਿਸਟਰੀ ਹੈ ਨਾ ਦੋਨਾਂ ਦੀ ਅਲੱਗ-ਅਲੱਗ ਆ। ਜੇ ਕਿਸੇ ਬੰਦੇ ਨੇ ਇਕੱਠੀਆਂ ਖਰੀਦਣੀਆਂ ਨਾ, ਇਕੱਠੀਆਂ ਵੀ ਖਰੀਦ ਸਕਦਾ ਵਾ। ਜੇ ਕਿਸੇ ਨੇ ਅਲੱਗ-ਅਲੱਗ ਲੈਣੀਆਂ, ਉਹ ਉੱਦਾਂ ਵੀ ਲੈ ਸਕਦਾ। ਤੇ ਜੇ ਆਪਾਂ ਪ੍ਰਾਈਸ ਦੀ ਗੱਲ ਕਰੀਏ ਨਾ, ਪ੍ਰਾਈਸ ਅੱਜ ਤੁਹਾਨੂੰ ਪੂਰਾ ਘੈਂਟ ਦੇਣਾ ਦੋਨਾਂ ਦੀ ਹਨਾ। ਦੋਨੇ ਮਕਾਨਾਂ ਦੀ ਇਹਨਾਂ ਨੇ 20 ਲੱਖ ਰੁਪਇਆ ਡਿਮਾਂਡ ਕੀਤੀ ਆ। ਹਾਂਜੀ, ਦੋਨੇ ਮਕਾਨਾਂ ਦੀ 20 ਲੱਖ ਰੁਪਇਆ ਡਿਮਾਂਡ ਆ ਤੇ ਬਾਕੀ ਹਨਾ ਜਿਹੜਾ ਬਣਦਾ ਮਾਣ ਤਾਣ ਉਹ ਮੌਕੇ ਤੇ ਕੀਤਾ ਜਾਊਗਾ। ਤੇ ਜੇਕਰ ਤੁਸੀਂ ਇੰਟਰਸਟਿਡ ਹੋ ਨਾ ਇਸ ਪ੍ਰਾਪਰਟੀ ਨੂੰ ਖਰੀਦਣ ਦੇ ਵਿੱਚ ਜਾਂ ਤੁਸੀਂ ਦੇਖਣਾ ਚਾਹੁੰਦੇ ਹੋ, ਵਿਜ਼ਿਟ ਕਰਨੀ ਆ, ਤਾਂ ਤੁਸੀਂ ਉੱਤੇ ਦਿੱਤੇ ਨੰਬਰ ਤੇ ਕਾਲ ਕਰਕੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਆਪਾਂ ਤੁਹਾਨੂੰ ਇਹ ਮਕਾਨ ਦਿਖਾ ਦਾਂਗੇ ਤੇ ਜੇ ਤੁਹਾਡੀ ਡੀਲ ਬਣਦੀ ਹੋਈ ਤਾਂ ਤੁਹਾਨੂੰ ਡੀਲ ਵੀ ਡਨ ਕਰਵਾ ਦਾਂਗੇ। ਤੇ ਜੇ ਹਨਾ ਆਪਾਂ ਮਕਾਨਾਂ ਦੇ ਇਹਨਾਂ ਦੀ ਲੋਕੇਸ਼ਨ ਦੀ ਗੱਲ ਕਰ ਲਈਏ ਤੇ ਇਹ ਆਪਣੇ ਜਗਰਾਉਂ ਦੇ ਮਲਕ ਪਿੰਡ ਵਿੱਚ ਹੈ, ਠੀਕ ਹੈ। ਜਗਰਾਉਂ ਦੇ ਵਿੱਚ ਮਲਕ ਪਿੰਡ ਪੈਂਦਾ ਵਾ, ਠੀਕ ਹੈ, ਬਿਲਕੁਲ ਜਗਰਾਉਂ ਦੇ ਨੇ ਜੀ। ਤੇ ਉੱਥੇ ਬਣਿਆ ਹੋਇਆ, ਠੀਕ ਹੈ, ਦੋਨੇ ਹੀ। ਤੇ ਬਣੇ ਪੂਰੇ ਘੈਂਟ ਹੋਏ ਆ। ਮਤਲਬ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਨਾ, ਜਿਹਨੇ ਵੀ ਖਰੀਦਣੇ ਆ ਮਤਲਬ ਉਹਨਾਂ ਨੂੰ ਆਏਂ ਨਹੀਂ ਵੀ ਬਾਅਦ ਚੋਂ ਪੈਸੇ ਲਾਉਣੇ ਪੈਣਗੇ, ਠੀਕ ਹੈ। ਸਿੱਧਾ ਆਪਦਾ ਸਮਾਨ ਲਿਆਓ ਤੇ ਸ਼ਿਫਟ ਹੋਵੋ, ਠੀਕ ਹੈ ਜੀ। ਤੇ ਬਾਕੀ ਇਸ ਤੋਂ ਇਲਾਵਾ ਆਪਾਂ ਇਹ ਵੀ ਦੱਸ ਦਈਏ ਕਿ ਆਪਾਂ ਲੋਨ ਦੀ ਸਰਵਿਸ ਵੀ ਪ੍ਰੋਵਾਈਡ ਕਰਦੇ ਹਾਂ। ਜੇਕਰ ਤੁਸੀਂ ਕਿਸੇ ਵੀ ਪ੍ਰਾਪਰਟੀ ਨੂੰ ਖਰੀਦਣ ਦੇ ਵਿੱਚ ਇੰਟਰਸਟਿਡ ਹੋ ਤੇ ਤੁਹਾਡੇ ਕੋਲ ਪੈਸਿਆਂ ਦੀ ਘਾਟ ਆ, ਠੀਕ ਹੈ ਜੀ, ਤਾਂ ਤੁਸੀਂ ਉੱਤੇ ਦਿੱਤੇ ਨੰਬਰ ਤੇ ਕਾਲ ਕਰਕੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਤੇ ਆਪਾਂ ਤੁਹਾਨੂੰ ਲੋਨ ਦੀ ਸਰਵਿਸ ਵੀ ਪ੍ਰੋਵਾਈਡ ਕਰ ਦਾਂਗੇ ਜਿੰਨਾ ਵੀ ਤੁਸੀਂ ਚਾਹੁੰਦੇ ਹੋਵੋਗੇ, ਠੀਕ ਹੈ ਜੀ। ਤੇ ਬਸ ਆਹੀ ਸੀਗੀ ਅੱਜ ਦੀ ਵੀਡੀਓ। ਤੇ ਦੱਸਿਓ ਮਕਾਨ ਤੁਹਾਨੂੰ ਕਿਵੇਂ ਦੇ ਲੱਗੇ, ਕਿਉਂਕਿ ਬਿਲਕੁਲ ਹੀ ਹਨਾ ਆਪਾਂ ਕਹਿ ਦਈਏ ਨਾ ਬਿਲਕੁਲ ਜਾਇਜ਼ ਪੈਸੇ ਮੰਗੇ ਮਾਲਕਾਂ ਨੇ। ਬਾਕੀ ਜਿਹੜਾ ਬਣਦਾ ਮਾਣ ਤਾਣ ਉਹ ਵੀ ਮੌਕੇ ਤੇ ਕਰ ਦਿੱਤਾ ਜਾਊਗਾ। ਤੇ ਬਸ ਆਹੀ ਸੀਗੀ ਅੱਜ ਦੀ ਵੀਡੀਓ। ਤੇ ਦੱਸੋ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਤੇ ਮਕਾਨ ਤੁਹਾਨੂੰ ਕਿਵੇਂ ਦੇ ਲੱਗੇ, ਤੁਸੀਂ ਉਹ ਵੀ ਸਾਨੂੰ ਕਮੈਂਟਸ ਦੇ ਵਿੱਚ ਦੱਸ ਸਕਦੇ ਹੋ। ਤੇ ਹੁਣ ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।